ਨੂੰ ਮਾਨਯੋਗ ਪ੍ਰਧਾਨ ਮੰਤਰੀ ਜੀ ਆ ਰਹੇ ਆ, ਉਹਨਾਂ ਨੂੰ ਪੁੱਛਿਆ ਕਿ punjab ਦੇ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਬਾਰੇ ਤੁਹਾਡਾ ਕੀ ਐਲਾਨ ਹੈ, punjab ਦੇ ਪਾਣੀਆਂ ਬਾਰੇ ਤੁਹਾਡੇ ਕੀ ਸੋਚ ਹੈ, punjab ਦਾ ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਬਾਰੇ ਤੁਹਾਡਾ ਭਾਰਤੀ ਜਨਤਾ ਪਾਰਟੀ ਦੀ ਕੀ ਸੋਚ ਹੈ, ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਤੁਸੀਂ ਨੋਟੀਫਿਕੇਸ਼ਨ ਕੀਤਾ ਸੀ ਇਹਦੇ 'ਤੇ ਇਹਦੀ ਅਮਲ ਦਰਾਮਦ ਕਿਉਂ ਨਹੀਂ ਕੀਤਾ ਗਿਆ? ਨੋਟੀਫਿਕੇਸ਼ਨ ਕੀਤਾ ਸੀ ਤੁਸੀਂ 11/10/11/2019 ਨੂੰ, ਇਹ ਲਾਗੂ ਕਿਉਂ ਨਹੀਂ ਹੋਇਆ, ਡਿਸੀਜਨ ਕਿਉਂ ਨਹੀਂ ਹੋਇਆ? ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਸਿੱਧਾ ਦਖਲ ਕਿਉਂ ਹੈ? ਕਿਉਂ ਗੁਰਦੁਆਰਿਆਂ 'ਤੇ ਕਬਜ਼ਾ ਕਰਨ ਲੱਗੀ ਹੈ ਭਾਰਤੀ ਜਨਤਾ ਪਾਰਟੀ? ਇਹ ਸਾਰੇ ਸਵਾਲ ਕੀਤਾ ਕਿ punjab ਇਹਨਾਂ ਗੱਲਾਂ ਦੀ ਤੁਹਾਤੋਂ ਸੁਣਨਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ। ਅਫਸੋਸ ਇਹ ਹੈ ਕਿ ਆ ਕੇ ਇੱਥੇ ਸਰਜੀਕਲ ਸਟ੍ਰਾਈਕ ਕਰ ਦਿਓ, ਪੁਲਵਾਮਾ ਕਰ ਦਿਓ, ਉਹ ਗੱਲਾਂ ਨਾਲ ਤਾਂ punjab ਦਾ ਢਿੱਡ ਨਹੀਂ ਭਰਨਾ। punjab ਚਾਹੁੰਦਾ ਇਨਸਾਫ, ਇਨਸਾਫ ਦੇਣ ਨੂੰ ਕੋਈ ਤਿਆਰ ਨਹੀਂ ਗਾ। ਫਿਰ ਦੂਸਰਾ ਕਿ ਸਾਡੇ ਨਾਲ ਤੁਸੀਂ ਉਹੀ ਕਰਨ ਨੂੰ ਤਾਂ ਨਹੀਂ ਫਿਰਦੇ ਕਿ ਜਿਹੜਾ ਕਹਿੰਦੇ ਹੋ ਅਦਾਲਤਾਂ ਦੇ ਫੈਸਲੇ, ਅਦਾਲਤਾਂ ਦੇ ਫੈਸਲੇ, ਜੇ ਅਦਾਲਤਾਂ ਦੇ ਫੈਸਲੇ 'ਚ ਸਾਡੇ punjab ਦੇ ਪਾਣੀ ਤਾਂ ਨਹੀਂ ਖੋਹਣ ਨੂੰ ਫਿਰਦੇ। ਅਸੀਂ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਅੱਜ ਕੀਤੀਆਂ ਨੇ। ਤਿੰਨ ਚੀਜ਼ਾਂ ਬਾਰੇ ਮੇਨਲੀ ਉਹਨਾਂ ਨੂੰ ਕਿਹਾ ਕਿ ਜਿਹੜੇ punjab ਦੇ ਮੁੱਖ ਮੁੱਦੇ ਪਾਣੀ, ਟੈਰੀਟੋਰੀਅਲ ਡਿਸਪਿਊਟ, ਉਹਦੇ ਬਾਰੇ ਤੁਹਾਡਾ ਕੀ ਹੈ। ਦੂਸਰਾ ਜਿਹੜਾ ਸਿੱਖਾਂ ਦੇ ਧਾਰਮਿਕ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਸਿੱਧਾ ਦਖਲ ਦੇਣ ਲੱਗੀ ਹੈ ਭਾਰਤੀ ਜਨਤਾ ਪਾਰਟੀ, ਕਿਉਂ ਦੇਣ ਲੱਗੀ ਹੈ। ਤੀਸਰਾ ਇਹ ਹੈ ਕਿ 800 ਕਿਸਾਨ ਜ਼ਿੰਦਗੀ ਗਵਾ ਬੈਠਾ ਹੈ, ਉਹਨਾਂ ਦਾ ਅਸਲੀ ਦੋਸ਼ੀ ਕੌਣ ਹੈ, ਕਾਤਲ ਕੌਣ ਹੈ? ਜੇ ਕਾਨੂੰਨ ਸਹੀ ਸੀ ਤਾਂ ਵਾਪਸ ਕਿਉਂ ਲਏ, ਜੇ ਵਾਪਸ ਲਏ ਤਾਂ ਬਣਾਏ ਕਿਉਂ ਸੀ? punjab ਜਵਾਬ ਮੰਗਦਾ। 800 ਜਾਨਾਂ ਗਈਆਂ ਨੇ ਤੇ ਆਪਾਂ ਉਹ ਪਰਿਵਾਰਾਂ ਲਈ ਕੀ ਕੀਤਾ ਪਿਛਲੇ 2 ਸਾਲਾਂ ਵਿੱਚ? ਵਾਅਦੇ ਕੀਤੇ MSP ਦੇ, ਮੁਨਕਰ ਹੋਏ, ਵਾਅਦੇ ਕੀਤੇ ਸਰਕਾਰੀ ਖਰੀਦ ਦੇ, ਮੁਨਕਰ ਹੋਏ, 2022 ਤੱਕ ਕਿਸਾਨ ਦੀ ਆਮਦਨ ਦੁੱਗਣੀ ਕਰਨ ਦਾ ਫੈਸਲਾ ਕੀਤਾ, ਮੁਨਕਰ ਹੋਏ। punjab ਹੁਣ ਪੁੱਛਦਾ ਹੈ ਕਿ PM ਸਾਹਿਬ ਆਓ, ਜੰਮ ਜੰਮ ਆਓ, ਤੁਸੀਂ ਮੁਲਕ ਦੇ ਪ੍ਰਧਾਨ ਮੰਤਰੀ ਹੋ, ਪਰ punjab ਲਈ ਕੀ ਕੀਤਾ? punjab ਦਾ ਢਿੱਡ ਗੱਲਾਂ ਨਾਲ ਨਹੀਂ ਭਰਨਾ।
ਤੇ ਗਰੇਵਾਲ ਸਾਹਿਬ, ਦੂਸਰਾ ਇੱਕ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆ ਰਿਹਾ ਪ੍ਰਵਾਸੀਆਂ ਲਈ ਵੀ ਉਹ ਇੱਥੇ ਮਕਾਨ ਨਾ ਲੈ ਸਕਣ, ਜ਼ਮੀਨ ਨਾ ਲੈ ਸਕਣ, ਇਹਦੇ ਬਾਰੇ ਕੀ ਸੋਚਦੇ ਹੋ? ਤੁਹਾਡਾ ਕੀ ਪ੍ਰਤੀਕਰਮ ਹੈ ਸਰ?
ਦੇਖੋ, ਦੇਸ਼ ਵਿੱਚ ਰੈਸਟ੍ਰਿਕਸ਼ਨਸ ਲੱਗੀਆਂ ਨੇ ਅੱਗੇ ਵੀ, ਹਿਮਾਚਲ ਪ੍ਰਦੇਸ਼ 'ਚ ਹੈ, ਰਾਜਸਥਾਨ 'ਚ ਹੈ, ਜੰਮੂ ਕਸ਼ਮੀਰ ਸੀ। ਲਿਮਟਿਡ ਰੈਸਟ੍ਰਿਕਸ਼ਨਸ ਸੂਬੇ ਦੀਆਂ ਸਰਕਾਰਾਂ ਕੋਈ ਲਾ ਸਕਦੀਆਂ ਨੇ, ਪਰ ਅਸੀਂ ਕਿਸੇ ਦਾ ਆਉਣਾ ਜਾਣਾ ਬੰਦ ਨਹੀਂ ਕਰ ਸਕਦੇ, ਬਿਲਕੁਲ ਨਹੀਂ ਬੰਦ ਕਰ ਸਕਦੇ। ਇਹ ਤਾਂ ਕੱਲ੍ਹ ਨੂੰ ਸਾਡਾ ਕੈਨੇਡਾ ਵਾਲੇ ਵੀ ਬੰਦ ਕਰ ਦੇਣਗੇ। ਇਹ ਆਉਣਾ ਜਾਣਾ ਬਿਲਕੁਲ ਨਹੀਂ ਬੰਦ ਕਰਨਾ ਚਾਹੀਦਾ, ਪਰ ਗੌਰਮੈਂਟ ਸੂਬੇ ਦੀ ਆਪਣੇ ਵਿਜ਼ਡਮ ਵਿੱਚ ਜੋ ਡਿਸੀਜਨ ਹੈ, ਰਿਸਟ੍ਰਿਕਸ਼ਨ ਲਾ ਸਕਦੇ ਆ, ਜਿਵੇਂ ਹਿਮਾਚਲ 'ਚ ਕੋਈ ਮਕਾਨ ਲੈ ਸਕਦਾ ਹੈਗਾ, ਖੇਤੀ ਵਾਲੀ ਜ਼ਮੀਨ ਨਹੀਂ ਲੈ ਸਕਦਾ। ਇਸ ਤਰ੍ਹਾਂ ਦੀਆਂ ਰਿਸਟ੍ਰਿਕਸ਼ਨ ਹੈ। ਇਸੇ ਤਰ੍ਹਾਂ ਰਾਜਸਥਾਨ 'ਚ ਹੈ।
ਤੁਸੀਂ ਸਹਿਮਤ ਹੋ ਉਹਦੇ ਬਿਆਨ ਨਾਲ ਜੀ?
ਨਹੀਂ, ਉਹਦਾ ਬਿਆਨ ਉਹਨੇ ਕਿਸ ਕੰਟੈਕਸਟ 'ਤੇ ਦਿੱਤਾ, ਮੇਰਾ ਉਹਦੇ ਨਾਲ ਕੋਈ ਤਾਲੁਕ ਨਹੀਂ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।